ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਦੋਂ ਸੋਚਣ ਸਮਝਣ ਤੋਂ ਬਿਨਾਂ ਫੈਸਲੇ ਲੈਂਦੇ ਹਾਂ, ਉਦੋਂ ਉਹਨਾਂ ਲਏ ਹੋਏ ਫੈਸਲਿਆਂ ਦਾ ਜਲਦਬਾਜ਼ੀ ਵਿੱਚ ਜਿਹੜਾ ਅਸੀਂ ਕਦਮ ਪੁੱਟਦੇ ਹਾਂ, ਉਹਦਾ ਖਮਿਆਜਾ ਸਾਨੂੰ ਬਾਅਦ ਵਿੱਚ ਭੁਗਤਣਾ ਪੈਂਦਾ ਹੈ। ਮੈਂ ਅੱਜ ਗੱਲ ਕਰਨੀ ਹੈ ਜਿਹੜੇ ਭਾਰਤ ਤੋਂ, ਪੰਜਾਬ ਤੋਂ ਲੋਕ ਕੈਨੇਡਾ ਜਾਂਦੇ ਆ, ਟੂਰਿਸਟ ਵੀਜ਼ਾ ਹੁੰਦਾ ਹੈ ਜਾਂ ਏਜੰਟਾਂ ਰਾਹੀਂ ਸੈਟਿੰਗਾਂ ਕਰਕੇ ਲੱਖਾਂ ਰੁਪਈਆ ਲਾ ਕੇ ਵੀਜ਼ਾ ਮਿਲ ਜਾਂਦਾ ਹੈ ਕੈਨੇਡਾ ਦਾ। ਇੱਥੋਂ ਜਾਂਦੇ ਹੋਏ ਫੇਕ ਡਾਕੂਮੈਂਟ ਬਣਾ ਕੇ ਲੈ ਜਾਂਦੇ ਆ ਕਿ ਸਾਨੂੰ ਪੰਜਾਬ ਦੇ ਵਿੱਚ, ਭਾਰਤ ਵਿੱਚ ਪੁਲਿਸ ਦੇ ਕੋਲੋਂ ਖਤਰਾ ਹੈ, ਸਾਨੂੰ ਅੱਤਵਾਦ ਕਹਿ ਕੇ ਮਾਰ ਦਿੱਤਾ ਜਾਂਦਾ ਹੈ, ਖਾਲਿਸਤਾਨੀ ਕਹਿ ਕੇ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਕੈਨੇਡਾ ਦੇ ਵਿੱਚ ਜਿਹੜੀ ਖਾਸ ਕਰਕੇ ਕਿਊਬਕ ਦੇ ਵਿੱਚ, ਮੌਂਟਰੀਅਲ ਦੇ ਵਿੱਚ ਇੱਕ ਅਸਾਈਲਮ ਪਾ ਕੇ ਪਾਲਿਸੀ ਹੈ ਵੀ ਜਿਸ ਵੀ ਇਨਸਾਨ ਨੂੰ ਕਿਸੇ ਕੰਟਰੀ ਵਿੱਚ ਖਤਰਾ ਹੈਗਾ, ਉਹਨੂੰ ਪੋਲੀਟੀਕਲ ਸਟੇ ਦਿੱਤੀ ਜਾਊ ਤੇ ਉਹਨੂੰ ਉੱਥੋਂ ਦੀ ਪੀਆਰ ਦਿੱਤੀ ਜਾਊ। ਇਹ ਅਸਾਈਲਮ ਉੱਥੋਂ ਦੇ ਵਕੀਲ ਜਿਹੜੇ ਨੇ ਉਹ ਕੇਸ ਅਦਾਲਤਾਂ ਦੇ ਵਿੱਚ ਲਾ ਦਿੰਦੇ ਆ। ਤੇ ਜਿਹੜੀ ਤਾਜ਼ਾ ਅਪਡੇਟ ਇਹ ਹੈ ਵੀ ਜਿਨ੍ਹਾਂ ਨੇ ਅਸਾਈਲਮ ਪਾ ਕੇ ਕੇਸ ਲਾਏ ਸੀ, ਉਹਨਾਂ ਦੀਆਂ 30 ਅਰਜ਼ੀਆਂ ਖਾਰਜ ਕਰ ਦਿੱਤੀਆਂ ਗਈਆਂ। ਕਿਉਂ? ਕਾਰਨ ਇਹ ਸੀ, ਜਿਨ੍ਹਾਂ ਲੋਕਾਂ ਨੇ ਫੇਕ ਡਾਕੂਮੈਂਟ ਲਾਏ, ਜਿਨ੍ਹਾਂ ਨੇ ਕੈਨੇਡਾ ਸਰਕਾਰ ਨੂੰ ਅਦਾਲਤਾਂ ਵਿੱਚ ਇਹ ਪ੍ਰੂਫ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਨੂੰ ਭਾਰਤ ਵਿੱਚ ਖਤਰਾ ਹੈ, ਤੇ ਉਹ ਜਿਹੜਾ ਖਤਰਾ ਮਹਿਸੂਸ ਉਹਨਾਂ ਨੇ ਡਾਕੂਮੈਂਟ ਜਿਹੜੇ ਲਾਏ ਸੀ ਉਹਨਾਂ ਦੇ ਵਿੱਚ ਕਹਿਣ ਦੀ ਕੋਸ਼ਿਸ਼ ਕੀਤੀ, ਪ੍ਰੂਫ ਕਰਨ ਦੀ ਕੋਸ਼ਿਸ਼ ਕੀਤੀ, ਉਹ ਡਾਕੂਮੈਂਟ ਫੇਕ ਸੀਗੇ। 30 ਅਰਜ਼ੀਆਂ ਉਹਨਾਂ ਨੇ ਖਾਰਜ ਕਰ ਦਿੱਤੀਆਂ। ਮਤਲਬ ਸਿੱਧੇ ਤੌਰ ਤੇ ਕੈਨੇਡਾ ਦੀਆਂ ਅਦਾਲਤਾਂ ਨੇ ਇਹ ਕਹਿ ਦਿੱਤਾ ਕਿ ਤੁਸੀਂ ਸਾਡੀ ਕੰਟਰੀ ਵਿੱਚ ਆ ਕੇ ਝੂਠ ਬੋਲਿਆ, ਤੁਹਾਨੂੰ ਪੰਜਾਬ ਦੇ ਵਿੱਚ, ਭਾਰਤ ਵਿੱਚ ਕੋਈ ਖਤਰਾ ਨਹੀਂ ਹੈਗਾ। ਮੈਂ ਇੱਥੇ ਜਿਹੜੀ ਗੱਲ ਕਰਨੀ ਚਾਹੁੰਦਾ, ਉਹਨੂੰ ਥੋੜ੍ਹਾ ਜਿਹਾ ਧਿਆਨ ਵਿੱਚ ਰੱਖਿਓ। ਇਹ ਜਿਹੜੀਆਂ ਸਾਜ਼ਿਸ਼ਾਂ ਨੇ, ਜਿਹੜੇ ਲਾਲਚ ਨੇ, ਇਹ ਕੁਝ ਤਾਂ ਸਿਮਰਨਜੀਤ ਮਾਨ ਦੀ ਜਥੇਬੰਦੀ ਹੈ, ਉਹਦੇ ਵੱਲੋਂ ਜਿਹੜੀਆਂ ਚਿੱਠੀਆਂ ਵੇਚੀਆਂ ਜਾਂਦੀਆਂ ਨੇ, ਤੇ ਕੁਝ ਪੰਨੂ ਲਾਲਚ ਦੇ ਰਿਹਾ ਉੱਥੋਂ ਦੇ ਜਿਹੜੇ ਖਾਲਿਸਤਾਨੀ ਨੇ ਕਿ ਤੁਸੀਂ ਭਾਰਤ ਵਿੱਚ, ਪੰਜਾਬ ਵਿੱਚ ਸੇਫ ਨਹੀਂ ਹੈਗੇ। ਖਾਸ ਕਰਕੇ ਸਿੱਖ ਕਮਿਊਨਿਟੀ ਨੂੰ ਇਹ ਝਾਂਸਾ ਦਿੱਤਾ ਜਾਂਦਾ ਹੈ। ਪਰ ਕੈਨੇਡਾ ਸਰਕਾਰ ਦੇ ਵਿੱਚ ਜਦੋਂ ਉੱਥੇ ਹਫੜਾ ਦਫੜੀ ਮਚੀ ਹੈ, ਗੈਂਗਸਟਰਵਾਦ ਵੱਧ ਗਿਆ, ਅੱਤਵਾਦ ਦਾ ਦੌਰ ਸ਼ੁਰੂ ਹੋ ਗਿਆ, ਫਿਰੌਤੀਆਂ ਮੰਗਣੀਆਂ ਸ਼ੁਰੂ ਕਰਤੀਆਂ, ਉੱਥੋਂ ਦੇ ਜਿਹੜੇ ਹਾਲਾਤ ਨੇ ਉਹ ਵਿਗੜਨੇ ਸ਼ੁਰੂ ਹੋ ਗਏ, ਮਾਹੌਲ ਖਰਾਬ ਹੋ ਗਿਆ, ਤਾਂ ਉਹਨਾਂ ਨੇ ਇਹ ਫੈਸਲਾ ਲਿਆ ਵੀ ਜਿਹੜੇ ਲੋਕ ਭਾਰਤ ਤੋਂ ਆ ਰਹੇ ਨੇ, ਇਹ ਕਹਿੰਦੇ ਨੇ ਕਿ ਸਾਨੂੰ ਭਾਰਤ ਵਿੱਚ, ਪੰਜਾਬ ਵਿੱਚ ਖਤਰਾ ਹੈ, ਵੀ ਉਹਨਾਂ ਨੂੰ ਚੰਗੀ ਤਰ੍ਹਾਂ ਸਟੱਡੀ ਕੀਤਾ ਜਾਵੇ ਵੀ ਇਹ ਲੋਕ ਕਿੰਨਾ ਕੁ ਸੱਚ ਬੋਲਦੇ ਨੇ, ਕਿੰਨਾ ਕੁ ਝੂਠ ਬੋਲਦੇ ਨੇ। ਹੁਣ ਜਿਹੜੇ ਬੰਦੇ ਇਹ ਕਹਿ ਕੇ ਗਏ ਕਿ ਸਾਨੂੰ ਭਾਰਤ ਵਿੱਚ ਜਾਂ ਪੰਜਾਬ ਵਿੱਚ ਖਤਰਾ ਹੈ, ਉਹਨਾਂ ਨੇ ਡਾਕੂਮੈਂਟ ਕਿੱਥੋਂ ਲਏ? ਕੋਈ ਲੜਾਈ ਝਗੜੇ ਦੀ ਜਿਹੜੀ ਰਿਪੋਰਟ ਸੀ ਉਹ ਪੁਲਿਸ ਦੇ ਕੋਲੋਂ ਲੈ ਲਈ ਚਾਰ ਪੈਸੇ ਦੇ ਕੇ, ਤੇ ਜਾਂ ਡਾਕਟਰ ਦੇ ਕੋਲੋਂ ਰਿਪੋਰਟ ਲੈ ਲਈ, ਪੰਚਾਇਤਾਂ ਦੇ ਕੋਲੋਂ ਰਿਪੋਰਟਾਂ ਲੈ ਲਈਆਂ। ਜਾਣੀ ਕਿ ਉਹ ਪ੍ਰੂਫ ਕਰਨਾ ਹੁੰਦਾ ਅਦਾਲਤ ਵਿੱਚ ਵੀ ਸਾਨੂੰ ਭਾਰਤ ਵਿੱਚ ਜਾਂ ਪੰਜਾਬ ਵਿੱਚ ਖਤਰਾ ਹੈ, ਅਸੀਂ ਤਾਂ ਕਰਕੇ ਭਾਰਤ ਪੰਜਾਬ ਛੱਡ ਕੇ ਆਏ ਹਾਂ, ਕੈਨੇਡਾ ਵਿੱਚ ਰਹਿਣਾ ਚਾਹੁੰਦੇ ਹਾਂ। ਜਦੋਂ ਉਹ ਵਕੀਲ ਰਿਸਰਚ ਕਰਦੇ ਨੇ, ਪਹਿਲਾਂ ਚੱਲੀ ਗਿਆ ਬਹੁਤਾ ਸਮਾਂ, ਪਰ ਹੁਣ ਜਦੋਂ ਧੜਾ ਧੜ ਜਾਣਾ ਸ਼ੁਰੂ ਹੋ ਗਏ ਸਾਡੇ ਪੰਜਾਬ ਦੇ ਜਾਂ ਭਾਰਤ ਦੇ ਲੋਕ, ਉਦੋਂ ਉਹ ਸ਼ੱਕ ਕਰਦੇ ਆ, ਤੇ ਜਦੋਂ ਸ਼ੱਕ ਕਰਦੇ ਫਿਰ ਰਿਸਰਚ ਕਰਦੇ ਆ ਵੀ ਕਿੰਨਾ ਖਤਰਾ ਇਹਨਾਂ ਲੋਕਾਂ ਨੂੰ ਜਿਹੜੇ ਸਾਨੂੰ ਆ ਕੇ ਕਹਿੰਦੇ ਆ। ਤੇ ਜਦੋਂ ਉਹਨਾਂ ਨੇ ਰਿਸਰਚ ਕੀਤੀ, ਜਿਹੜੇ ਡਾਕੂਮੈਂਟ ਲਾਏ ਸੀ ਤਾਂ ਉਹ ਸਾਰੇ ਫੇਕ ਸੀਗੇ। ਇਸ ਕਰਕੇ ਉਹਨਾਂ ਨੇ 30 ਅਰਜ਼ੀਆਂ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਸਾਨੂੰ ਭਾਰਤ ਵਿੱਚ ਖਤਰਾ ਹੈ, ਸਾਨੂੰ ਅਸਾਈਲਮ ਦੇ ਆਧਾਰ ਤੇ ਪੀਆਰ ਦਿੱਤੀ ਜਾਵੇ, ਤੇ ਉਹ ਅਰਜ਼ੀਆਂ ਉਹਨਾਂ ਨੇ ਖਾਰਜ ਕਰ ਦਿੱਤੀਆਂ। ਜਾਣੀ ਕਿ ਬਹੁਤ ਵੱਡਾ ਝੂਠ ਫੜਿਆ ਗਿਆ, ਖਾਸ ਕਰਕੇ ਜਿਹੜੇ ਸਿੱਖ ਕਮਿਊਨਿਟੀ ਦੇ ਲੋਕ ਨੇ, ਜਿਹੜੇ ਕਹਿੰਦੇ ਅਸੀਂ ਖਾਲਿਸਤਾਨੀ ਆ, ਖਾਲਿਸਤਾਨੀਆਂ ਨੂੰ ਜਾਂ ਸਿੱਖ ਕਮਿਊਨਿਟੀ ਨੂੰ ਭਾਰਤ ਵਿੱਚ, ਪੰਜਾਬ ਵਿੱਚ ਖਤਰਾ ਹੈ, ਉਹਨਾਂ ਦਾ ਝੂਠ ਫੜਿਆ ਗਿਆ। ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਵੀ ਭਾਰਤ ਦੇ ਜਿਹੜੇ ਲੋਕ ਕੈਨੇਡਾ ਗਏ ਆ, ਠੀਕ ਹੈ, ਆਪਣੇ ਪੈਰਾਂ ਤੇ ਹਰੇਕ ਬੰਦਾ ਖੜਾ ਹੋਣਾ ਚਾਹੁੰਦਾ ਹੈ, ਆਪਣਾ ਕਾਰੋਬਾਰ, ਆਪਣੇ ਪਰਿਵਾਰ ਨੂੰ ਸੈਟਲ ਕਰਨਾ ਚਾਹੁੰਦਾ ਹੈ, ਪਰ ਇੰਨਾ ਵੀ ਝੂਠ ਨਾ ਬੋਲੋ ਕਿ ਸਾਨੂੰ ਭਾਰਤ ਵਿੱਚ, ਪੰਜਾਬ ਵਿੱਚ ਖਤਰਾ ਹੈ। ਹੁਣ ਜਿਹੜੇ ਵੀ ਡਾਕੂਮੈਂਟ ਉਹਨਾਂ ਨੇ ਅਦਾਲਤਾਂ ਵਿੱਚ ਲਾਏ ਸੀ, ਉਹ ਡਾਕੂਮੈਂਟ ਕਿੱਥੋਂ ਬਣਵਾਏ, ਕਿਹਨੇ ਬਣਾ ਕੇ ਦਿੱਤੇ, ਔਰ ਜੇ ਉਹ ਡਾਕੂਮੈਂਟ ਫੇਕ ਨੇ, ਕੋਈ ਅਸੀਂ ਉੱਥੇ ਪ੍ਰੂਫ ਨਹੀਂ ਕਰ ਸਕੇ, ਤਾਂ ਇਹਦਾ ਮਤਲਬ ਇਹ ਹੈਗਾ ਵੀ ਅਸੀਂ ਕੈਨੇਡਾ ਵਿੱਚ ਵੀ ਨਹੀਂ ਰਹਿ ਸਕਦੇ, ਤੇ ਜੇ ਵਾਪਸ ਭਾਰਤ ਵਿੱਚ ਆਵਾਂਗੇ, ਜਿਨ੍ਹਾਂ ਪੁਲਿਸ ਅਫਸਰਾਂ ਦੇ ਤੁਸੀਂ ਦੋਸ਼ ਲਾਏ ਕਿ ਸਾਨੂੰ ਪੁਲਿਸ ਤੰਗ ਕਰਦੀ ਹੈ, ਅਸੀਂ ਖਾਲਿਸਤਾਨੀ ਹਾਂ, ਫਿਰ ਉਹਨਾਂ ਨੇ ਵੀ ਤੁਹਾਡੀ ਪੁੱਛਗਿੱਛ ਏਅਰਪੋਰਟ ਤੇ ਉਤਰਦਿਆਂ ਦੀ ਕਰਨੀ ਹੈ ਵੀ ਅਸੀਂ ਤੁਹਾਨੂੰ ਕੀ ਕਿਹਾ ਸੀ। ਇਹ ਨਾਰਮਲ ਜਿਹੀਆਂ ਗੱਲਾਂ ਮੈਂ ਤਾਂ ਕੀਤੀਆਂ ਨੇ ਕਿਉਂਕਿ ਸਾਡੇ ਪੰਜਾਬ ਦੇ ਖਾਸ ਕਰਕੇ ਉਹ ਲੋਕ ਜਿਹੜੇ ਕਹਿੰਦੇ ਅਸੀਂ ਖਾਲਿਸਤਾਨ ਬਣਾਉਣਾ ਹੈ, ਸਾਨੂੰ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਨਹੀਂ ਕੋਈ ਕਰਨ ਦਿੰਦਾ, ਇਹ ਬਿਲਕੁਲ ਝੂਠ ਹੈ। ਮਾਨਯੋਗ ਸੁਪਰੀਮ ਕੋਰਟ ਵੱਲੋਂ ਕਾਨੂੰਨੀ ਤੌਰ ਤੇ ਇਹ ਰਾਹਤ ਹੈ ਔਰ ਸਭ ਨੂੰ ਖੁੱਲ੍ਹੀ ਛੁੱਟੀ ਹੈ ਕਿ ਤੁਸੀਂ ਖਾਲਿਸਤਾਨ ਦੀ ਗੱਲ ਕਰ ਸਕਦੇ ਹੋ, ਉਹ ਵੀ ਭਾਰਤ ਦੇ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ, ਜਾਣੀ ਕਿ ਇੱਥੇ ਖਾਲਿਸਤਾਨ ਦੀ ਗੱਲ ਕਰਨ ਦਾ ਹੱਕ ਹੈ। ਪਰ ਖਾਲਿਸਤਾਨ ਦੇ ਨਾਂ ਤੇ ਜਿਹੜਾ ਝੂਠ ਬੋਲਿਆ ਕਿ ਸਾਨੂੰ ਖਤਰਾ ਹੈ, ਉਹ ਕੇਸ ਇਹਨਾਂ ਨੇ ਅਸਾਈਲਮ ਪਾ ਕੇ ਕੈਨੇਡਾ ਦੀਆਂ ਅਦਾਲਤਾਂ ਵਿੱਚ ਲਾ ਕੇ ਪ੍ਰੂਫ ਕਰਨ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਪ੍ਰੂਫ ਕਰ ਨਹੀਂ ਸਕੇ। ਹੁਣ ਇਹ ਬਹੁਤ ਵੱਡਾ ਝੂਠ ਫੜਿਆ ਗਿਆ, ਜਾਣੀ ਕਿ 30 ਫਾਈਲਾਂ ਜਿਹੜੀਆਂ ਨੇ, ਅਰਜ਼ੀਆਂ ਜਿਹੜੀਆਂ ਨੇ, ਖਾਰਜ ਕਰ ਦਿੱਤੀਆਂ ਨੇ। ਹੁਣ ਉਹਨਾਂ ਨੂੰ ਕੈਨੇਡਾ ਵਿੱਚੋਂ ਡਿਪੋਰਟ ਕੀਤਾ ਜਾਊ, ਨਾ ਉਹ ਕੈਨੇਡਾ ਵਿੱਚ ਰਹਿ ਸਕਦੇ ਆ ਤੇ ਨਾ ਉਹ ਭਾਰਤ ਵਿੱਚ ਰਹਿ ਸਕਦੇ ਆ। ਮਤਲਬ ਕਹਿਣ ਤੋਂ ਕਿ ਸਾਨੂੰ ਹੱਥਾਂ ਨਾਲ ਦਿੱਤੀਆਂ ਹੋਈਆਂ ਮੂੰਹ ਨਾਲ ਖੋਲ੍ਹਣੀਆਂ ਪੈਣਗੀਆਂ। ਇਹ ਲਾਲਚ ਕੌਣ ਦੇ ਰਿਹਾ ਹੈ? ਤੇ ਇੰਡੀਆ ਦੇ ਵਿੱਚ ਸਿਮਰਨਜੀਤ ਮਾਨ ਹੈ, ਕਿਉਂਕਿ ਜਿਹਨੇ ਚਿੱਠੀ ਵੇਚਣੀ ਹੁੰਦੀ ਹੈ ਲੱਖਾਂ ਰੁਪਈਆ ਲੈ ਕੇ, ਤੇ ਅਮਰੀਕਾ ਦੇ ਵਿੱਚ ਪੰਨੂ ਬੈਠਾ। ਇਹ ਉਹ ਲੋਕ ਨੇ ਜਿਹੜੇ ਪੂਰੀ ਕੌਮ ਨੂੰ ਬਰਬਾਦ ਕਰਨ ਵਾਸਤੇ ਲੱਗੇ ਹੋਏ ਨੇ। ਇੱਧਰ ਭਾਰਤ ਵਿੱਚ ਸਿਮਰਨਜੀਤ ਮਾਨ ਤੇ ਅਮਰੀਕਾ ਦੇ ਵਿੱਚ ਜਿਹੜਾ ਖਾਲਿਸਤਾਨੀ ਪੰਨੂ ਹੈ, ਦੋ ਚਾਰ ਹੋਰ ਬੈਠੇ ਹੈ। ਇਹਨਾਂ ਤੋਂ ਬਚੋ, ਤੁਸੀਂ ਆਪਣਾ ਮੁਲਕ ਛੱਡ ਕੇ ਨਾ ਜਾਓ। ਜਿਨ੍ਹਾਂ ਲੋਕਾਂ ਨੇ ਉੱਥੇ ਵੱਡੇ ਵੱਡੇ ਕਾਰੋਬਾਰ ਸ਼ੁਰੂ ਕਰ ਲਏ, ਪੰਜਾਬ ਦੀਆਂ ਜਾਂ ਭਾਰਤ ਦੀਆਂ ਜਿਹੜੀਆਂ ਪ੍ਰਾਪਰਟੀਆਂ ਸੀ ਉਹ ਵੇਚ ਵੱਟ ਕੇ ਚਲੇ ਗਏ। ਹੁਣ ਜਦੋਂ ਡਿਪੋਰਟ ਕਰਨਗੇ ਉਹ ਪ੍ਰਾਪਰਟੀ ਥੋੜ੍ਹੀ ਵਾਪਸ ਆਉਣੀ ਹੈ, ਸਾਰਾ ਕੁਝ ਉੱਥੇ ਛੱਡ ਕੇ ਜਾਣਾ ਪੈਣਾ। ਪਹਿਲਾਂ ਇੱਥੋਂ ਛੱਡ ਕੇ ਗਏ, ਹੁਣ ਉੱਥੋਂ ਛੱਡ ਕੇ ਵਾਪਸ ਆਉਣਾ ਪੈਣਾ। ਜਾਣੀ ਕਿ ਥੋੜ੍ਹਾ ਬਹੁਤਾ ਸਮਝੋ, ਬਹੁਤ ਕੁਛ ਹੈ ਭਾਰਤ ਵਿੱਚ, ਪੰਜਾਬ ਵਿੱਚ ਤੁਸੀਂ ਕਾਰੋਬਾਰ ਕਰ ਸਕਦੇ ਹੋ ਤੇ ਆਪਣੇ ਮੁਲਕ ਦੇ ਵਿੱਚ ਰਹਿ ਕੇ ਤੁਸੀਂ ਬਹੁਤ ਕੁਛ ਕਰ ਸਕਦੇ ਹੋ। ਮਾਣ ਕਰੋ ਆਪਣੇ ਮੁਲਕ ਤੇ। ਪਰ ਜਦੋਂ ਹੁਣ ਇਹ ਅਰਜ਼ੀਆਂ ਖਾਰਜ ਕਰ ਦਿੱਤੀਆਂ ਗਈਆਂ ਤਾਂ ਹੋਰਾਂ ਲੋਕਾਂ ਨੂੰ ਵੀ ਸਮਝਣ ਦੀ ਲੋੜ ਹੈ। ਮੈਂ ਇਸ ਵਿਸ਼ੇ ਤੇ ਹੋਰ ਵੀ ਦੋ ਚਾਰ ਪਾਰਟ ਲੈ ਕੇ ਆਵਾਂਗਾ, ਪਰ ਇਹ ਵੀਡੀਓ ਖਾਸ ਕਰਕੇ ਜਿਹੜੇ ਕੈਨੇਡਾ ਦੇ ਵਿੱਚ ਲੋਕ ਪੱਕੇ ਹੋਣ ਵਾਸਤੇ ਗਏ ਨੇ, ਭਾਰਤੀ ਜਾਂ ਪੰਜਾਬੀ, ਉਹਨਾਂ ਨੂੰ ਬੇਨਤੀ ਹੈ ਵੀ ਸੁਣਿਓ ਧਿਆਨ ਦੇ ਨਾਲ। ਹਲੇ ਵੀ ਕੁਝ ਨਹੀਂ ਵਿਗੜਿਆ, ਹਲੇ ਵੀ ਤੁਹਾਡੇ ਕੋਲ ਸਮਾਂ ਹੈ। ਜੇ ਕੈਨੇਡਾ ਦੇ ਵਿੱਚ ਤੁਹਾਡੀਆਂ ਅਰਜ਼ੀਆਂ